ਤੇ ਅੱਜ ਜਿਹੜੀ ਇਹ ਫਿਲਮ ਜਾਗ ਖਾਲਸਾ, ਭਾਈ ਜਸਵੀਰ ਸਿੰਘ ਜੀ ਧੂਰਾ, ਗੁਰਪ੍ਰੀਤ ਸਿੰਘ ਜੀ ਰਾਏਕੋਟ ਤੇ BIKRAMJIT SINGH ਦੀ ਸਮੁੱਚੀ ਟੀਮ ਨੇ ਜੋ ਇਹ ਬਣਾਈ ਆ, ਅਜੋਕੇ ਸਮੇਂ ਦੇ ਉੱਤੇ ਬਹੁਤ ਹੀ ਜ਼ਰੂਰੀ ਆ, ਕਿਉਂਕਿ ਅੱਜ ਸਿੱਖ ਕੌਮ ਦੇ ਵਿੱਚ, ਸੰਪਰਦਾਵਾਂ ਦੇ ਵਿੱਚ, ਜਥੇਬੰਦੀਆਂ ਦੇ ਵਿੱਚ, ਟਕਸਾਲਾਂ ਦੇ ਵਿੱਚ ਅਤੇ ਜਿਹੜੀਆਂ ਸਿੱਖ ਪਾਰਟੀਆਂ ਨੇ ਉਹਨਾਂ ਦੇ ਵਿੱਚ ਬੜਾ ਜਿਹੜਾ ਦਫਾੜ ਹੈਗੀ ਜਾਂ ਲੜਾਈ ਝਗੜਾ, ਉਹ ਬਹੁਤ ਵੱਧਦੇ ਨੇ। ਇਹ ਜਿਹੜੀ ਫਿਲਮ ਦੇ ਨਾਲ ਸਾਡੇ ਲੋਕਾਂ 'ਤੇ ਵੀ, ਪਰਿਵਾਰਾਂ 'ਤੇ ਵੀ ਅਸਰ ਪਊਗਾ ਅਤੇ ਸਾਡੀਆਂ ਜਿਹੜੀਆਂ ਟਕਸਾਲਾਂ ਨੇ, ਜਥੇਬੰਦੀਆਂ ਨੇ, ਪਾਰਟੀਆਂ ਨੇ, ਉਹ ਸਾਰਿਆਂ ਨੂੰ ਇੱਕ ਸਿੱਖਿਆ ਮਿਲਦੀ ਆ ਕਿ ਸਿੱਖ ਨੂੰ ਸਿੱਖ ਦੇ ਨਾਲ ਨਹੀਂ ਲੜਨਾ ਚਾਹੀਦਾ, ਉਲਝਣਾ ਚਾਹੀਦਾ। ਸਾਨੂੰ ਸਿੱਖ ਕੌਮ ਦੇ ਜਿਹੜੇ ਕੌਮੀ ਮਸਲੇ ਨੇ, ਉਹਨਾਂ 'ਤੇ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ। ਇਹ ਫਿਲਮ ਦੀ ਅੱਜ ਰਿਲੀਜ਼ ਕਰਨ 'ਤੇ ਮੈਂ ਭਾਈ ਜਸਵੀਰ ਸਿੰਘ ਜੀ ਧੂਰਾ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਿੱਖ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਅਜਿਹੀਆਂ ਡਾਕੂਮੈਂਟਰੀ ਫਿਲਮਾਂ ਤੁਸੀਂ ਬਣਾਓ, ਜਿਹਦੇ ਨਾਲ ਆਪਾਂ ਸਿੱਖ ਕੌਮ ਨੂੰ ਜਾਗਰਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਜਸਵੀਰ ਸਿੰਘ ਜੀ, ਤੁਸੀਂ ਇਸ ਫਿਲਮ ਬਾਰੇ ਮਾੜਾ ਮੋਟਾ ਆਪਣੇ ਵਿਚਾਰ ਵੀ ਦੱਸੋ ਜੀ।
ਅਸੀਂ ਜਥੇਦਾਰ Surjit singh kalabula, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਹਮੇਸ਼ਾ ਹੀ, ਤਕਰੀਬਨ ਅਸੀਂ ਇਹਨਾਂ ਨਾਲ 15-16 ਸਾਲਾਂ ਤੋਂ ਜੁੜੇ ਹੋਏ ਹਾਂ, ਜਿਹੜੇ ਕਿ ਸਾਨੂੰ ਕੋਈ ਵੀ ਅਸੀਂ ਧਰਮਿਕ ਕਾਰਜ ਕਰਦੇ ਹਾਂ ਤੇ ਸਾਨੂੰ ਉਹਦੇ ਲਈ ਹੱਲਾਸ਼ੇਰੀ ਦਿੰਦੇ ਨੇ, ਪੂਰਾ ਮਾਣ ਦਿੰਦੇ ਨੇ ਅਤੇ ਹਰ ਵੇਲੇ ਕਹਿੰਦੇ ਨੇ ਜਦੋਂ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਆ ਜਾਂ ਮਦਦ ਦੀ ਲੋੜ ਆ, ਉਹਦੀ ਸਾਡੇ ਨਾਲ ਖੜ੍ਹਦੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਸਮੁੱਚੀ ਟੀਮ ਵੱਲੋਂ ਧੰਨਵਾਦ ਕਰਦੇ ਹਾਂ ਅਤੇ ਭਵਿੱਖ ਦੇ ਵਿੱਚ ਆਸ ਕਰਦੇ ਹਾਂ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ ਇਹ ਆਸ਼ੀਰਵਾਦ ਦਿੰਦੇ ਰਹਿਣਗੇ ਅਤੇ ਸਿਹਤਦਾਇਕ ਇਹੋ ਜਿਹੇ ਪ੍ਰੋਗਰਾਮ ਜੋ ਅਸੀਂ ਕਰਾਂਗੇ ਉਹਨਾਂ ਵਿੱਚ ਸਾਡਾ ਸਹਿਯੋਗ ਦੇਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।